ਜਿਹੜੀ ਤੁਹਾਡੇ ਪਿੰਡ ਦੇ ਵਿੱਚ ਪਹੁੰਚੀ ਹੈ, ਇਹਦਾ ਮਕਸਦ ਕੀ ਹੈ ਇੱਥੇ ਪਹੁੰਚਣ ਦਾ? ਇਸੇ ਤਰ੍ਹਾਂ ਸਾਰੇ ਨਗਰਾਂ ਦੇ ਵਿੱਚ, ਗਲੀਆਂ ਦੇ ਵਿੱਚ, ਘਰ ਘਰ ਅਸੀਂ ਪਹੁੰਚ ਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਸੁਨੇਹੇ ਲਾ ਰਹੇ ਹਾਂ ਕਿ ਆਉਣ ਵਾਲੀ ਜਿਹੜੀ ਇੱਕੀ ਤਰੀਕ ਹੈ, ਇੱਕੀ ਤਰੀਕ ਨੂੰ ਪਿੰਡ ਲੌਂਗੋਵਾਲ, ਮੰਡੀ ਲੌਂਗੋਵਾਲ ਦੇ ਸ਼ੈੱਡ ਦੇ ਥੱਲੇ ਆਪਣੇ ਸੰਯੁਕਤ ਮੋਰਚੇ ਵੱਲੋਂ ਬਹੁਤ ਹੀ ਵੱਡਾ ਵਿਸ਼ਾਲ ਜਿਹੜਾ ਹੈ ਇਕੱਠ ਕੀਤਾ ਜਾ ਰਿਹਾ ਹੈ। ਇਹ ਇਕੱਠ ਆਪਣੇ ਪੰਜਾਬ ਦੇ ਜਿਹੜੇ ਜ਼ਾਲਮ ਸਰਕਾਰਾਂ ਨੇ ਸ਼ਹੀਦ ਕੀਤੇ ਨੌਜਵਾਨ, ਚਾਹੇ ਉਹ ਸ਼ੰਭੂ ਬਾਰਡਰ ਦੇ ਹੋਣ, ਚਾਹੇ ਖਨੌਰੀ ਬਾਰਡਰ ਦੇ ਹੋਣ, ਚਾਹੇ ਦਿੱਲੀ ਮੋਰਚੇ ਦੇ ਹੋਣ, ਉਹਨਾਂ ਸਾਰੇ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਦੇ ਵਾਸਤੇ ਸੰਯੁਕਤ ਮੋਰਚੇ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਇਹ ਤਹੱਈਆ ਕੀਤਾ ਗਿਆ ਹੈ ਕਿ ਪਿੰਡਾਂ ਦੇ ਵਿੱਚ ਰੈਲੀਆਂ ਮੁਜ਼ਾਹਰੇ ਕਰਕੇ ਸਾਰੀਆਂ ਸੰਗਤਾਂ ਨੂੰ ਹੱਥ ਬੰਨ੍ਹ ਕੇ ਬੇਨਤੀਆਂ ਕਰੋ ਕਿ ਵੱਧ ਤੋਂ ਵੱਧ ਉਹ ਮੰਡੀ ਦੇ ਵਿੱਚ ਪਹੁੰਚ ਕੇ ਆਪਣੇ ਸ਼ਹੀਦ ਵੀਰਾਂ ਨੂੰ ਸ਼ਰਧਾਂਜਲੀ ਪੇਸ਼ ਕਰੀਏ।